ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਬਲਵਿੰਦਰ ਕੌਰ ਤੇ ਆਪਾਂ ਵੀਡੀਓ ਲੈ ਕੇ ਆ ਗਏ ਹਾਂ ਜੀ। ਵੀਡੀਓ ਹੈਗਾ ਇਹ ਮਤਲਬ ਕਿ ਇੱਕ ਦਿਨ ਪਹਿਲਾਂ ਦਾ, ਮਤਲਬ ਕਿ ਸ਼ਾਮ ਦਾ, ਠੀਕ ਹੈ ਜੀ। ਜਿਹੜਾ ਪਿਛਲਾ ਬਲੌਗ ਗਿਆ ਗਾ ਉਸ ਤੋਂ ਮਤਲਬ ਸ਼ਾਮ ਦਾ ਇਹ, ਠੀਕ ਹੈ ਜੀ। ਮੈਂ ਸੂਟ ਕਟਿੰਗ ਕਰ ਰਹੀ ਹਾਂ, ਸੂਟ ਕਿਸੇ ਦੇ ਦੇਣੇ ਸੀਗੇ ਮੈਨੇ ਅਤੇ ਉਹ ਮੈਂ ਕਟਿੰਗ ਕਰ ਰਹੀ ਹਾਂ। ਅਤੇ ਮੈਨੂੰ ਐ ਸੀਗਾ, ਮੈਂ ਕਿਹਾ ਚਲੋ ਮੈਂ ਕਟਿੰਗ ਕਰ ਲੈਂਦੀ ਹਾਂ ਅਤੇ ਫਿਰ ਮਤਲਬ ਸਟਿਚ ਕਰ ਲਾਂਗੇ ਆਪਾਂ। ਅਤੇ ਹੁਣ 2-3 ਘੰਟੇ ਮੈਨੂੰ ਟਾਈਮ ਵੀ ਹੈਗਾ ਸੀਗਾ, ਮੈਂ ਕਿਹਾ ਚਲੋ ਵੀ ਸੂਟ ਕਟਿੰਗ ਕਰ ਲੈਂਦੇ ਹਾਂ। ਬਸ ਮੈਂ ਇੱਥੇ ਸੂਟ ਕਟਿੰਗ ਕਰ ਰਹੀ ਹਾਂ। ਉਸ ਤੋਂ ਬਾਅਦ ਫਿਰ ਨਹਾ ਕੇ ਆਉਂਗੀ ਮੈਂ ਅਤੇ ਫਿਰ ਮੈਂ ਮਤਲਬ ਕਿ ਸੂਟ ਸਟਿਚ ਕਰਨ ਲਈ ਬੈਠ ਜੂੰਗੀ, ਹੈ ਨਾ। ਅਤੇ ਫਰੈਂਡਸ ਨਾ, ਇੱਕ ਮੈਂ ਆਪਣੀ ਵੀਡੀਓ ਪਾਈ ਸੀ ਪਹਿਲਾਂ ਅਤੇ ਆਪਣੇ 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 ਰਿਵਾਜ਼ ਹੁੰਦੇ ਨੇ, ਆਪਣੇ ਆਪਣੇ ਰੀਤੀ ਰਿਵਾਜ਼ ਹੁੰਦੇ ਨੇ, ਠੀਕ ਹੈ ਜੀ। ਉਹਦੇ ਉੱਤੇ ਕਿਸੇ ਮਤਲਬ ਲਵਪ੍ਰੀਤ ਲਵੀ ਜੀ ਨੇ ਮਤਲਬ ਕਿ ਮੈਨੂੰ ਕਮੈਂਟ ਕੀਤੇ ਨੇ, ਠੀਕ ਹੈ ਜੀ। ਮੈਂ ਉਹਨਾਂ ਕਮੈਂਟਾਂ ਦਾ ਜਵਾਬ ਦੇਣਾ ਚਾਹੁੰਦੀ ਹਾਂ ਅਤੇ ਹੈ ਨਾ ਵੀ ਮੈਨੂੰ ਵੈਸੇ ਉਹਨਾਂ ਦਾ ਕਮੈਂਟ ਕੋਈ ਮੈਨੂੰ ਐ ਵੀ ਨਹੀਂ ਲੱਗਿਆ ਹੈਗਾ ਵੀ ਗਲਤ ਨੇ ਕਮੈਂਟ, ਠੀਕ ਹੈ ਜੀ। ਜੋ ਉਹਨਾਂ ਦੀ ਮਤਲਬ ਉਹਨਾਂ ਨੇ ਸੋਚ ਦੇ ਮੁਤਾਬਕ ਉਹਨਾਂ ਨੇ ਮੈਨੂੰ ਕਮੈਂਟ ਕਰ ਦਿੱਤੇ ਨੇ, ਠੀਕ ਹੈ ਜੀ। ਮੇਰਾ ਵੀਡੀਓ ਬਣਾਉਣ ਦਾ ਮਕਸਦ ਕੋਈ ਐ ਨਹੀਂ ਸੀਗਾ ਵੀ ਮੈਂ ਕਿਸੇ ਨੂੰ ਜਲੀਲ ਕਰਾਂ, ਕਿਉਂਕਿ ਜਿਨ੍ਹਾਂ ਦੀ ਮੈਂ ਵੀਡੀਓ ਪਾਈ ਉਹ ਮੇਰੇ ਆਪਣੇ ਨੇ, ਆਪਣਿਆਂ ਨੂੰ ਕਦੇ ਵੀ ਕੋਈ ਜਲੀਲ ਨਹੀਂ ਕਰਦਾ ਹੁੰਦਾ। ਅਤੇ ਦੂਸਰੇ ਨੰਬਰ 'ਤੇ ਹੈ ਨਾ ਵੀ ਉਹਨਾਂ ਨੇ ਲਿਖਿਆ ਵੀ ਕਮਾਲ ਆ ਲੋਕਾਂ ਦੀ, ਕਿਤੇ ਵੀ ਸ਼ੁਰੂ ਹੋ ਜਾਂਦੇ ਨੇ। ਦੇਖੋ ਜੀ, ਜੇ ਮੈਂ ਬਲੌਗ ਪਾਉਣਾ ਹੁੰਦਾ ਨਾ, ਫਿਰ ਮੈਂ ਘਰ ਤੋਂ ਸਟਾਰਟ ਕਰਦੀ, ਕਿਉਂਕਿ ਜਦੋਂ ਵੀ ਮੈਂ ਕਿਤੇ ਜਾਂਦੀ ਹਾਂ ਪਹਿਲਾਂ ਮੈਂ ਘਰ ਤੋਂ ਸਟਾਰਟ ਕਰਦੀ ਹਾਂ, ਦੱਸਦੀ ਹਾਂ ਵੀ ਆਪਾਂ ਉੱਥੇ ਜਾ ਰਹੇ ਹਾਂ, ਠੀਕ ਆ ਜੀ, ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ, ਠੀਕ ਹੈ। ਜਿਸ ਦਿਨ ਇੰਨਾ ਕੁ ਤਾਂ ਹੁਣ ਮੈਨੂੰ ਵੀ ਪਤਾ ਵੀ ਭੋਗ ਦੀ ਵੀਡੀਓ ਨਹੀਂ ਪਾਈ ਜਾਂਦੀ, ਹੈ ਨਾ। ਅਤੇ ਮੈਨੇ ਨਾ ਮਤਲਬ ਕਿ ਘਰ ਤੋਂ ਸਟਾਰਟ ਨਹੀਂ ਸੀ ਕੀਤਾ ਹੈਗਾ, ਮੈਂ ਸਿਰਫ ਮਤਲਬ ਇੱਕ ਦਿਨ ਪਹਿਲਾਂ ਹੀ ਦੱਸਤਾ ਸੀਗਾ ਵੀ ਮੈਂ ਜਾਊਂਗੀ, ਅਸੀਂ ਭੋਗ 'ਤੇ ਜਾਣਾ ਗਾ, ਮੇਰੇ ਮਤਲਬ ਭੂਆ ਜੀ ਦੀ ਬੇਟੀ ਆ, ਉਹਨਾਂ ਦੇ ਸਹੁਰੇ ਡੈਥ ਹੋ ਗਈ, ਆਪਾਂ ਉੱਥੇ ਚੱਲੇ ਹਾਂ, ਠੀਕ ਹੈ ਜੀ। ਬਸ ਇੰਨਾ ਮੈਂ ਦੱਸਤਾ ਸੀ। ਜਦੋਂ ਭੋਗ ਪੈ ਗਿਆ, ਠੀਕ ਹੈ, ਜਦੋਂ ਉਹ ਰਸਮ ਹੋਣ ਲੱਗੀ, ਮੇਰੇ ਭੂਆ ਜੀ ਦੇ ਬੇਟੇ ਨੇ ਮੈਨੂੰ ਕਿਹਾ ਸੀਗਾ ਵੀ ਤੂੰ ਵਲੋਗ ਬਣਾ ਲਾ, ਮੈਂ ਤਾਂ ਵਲੋਗ ਬਣਾਇਆ ਅਤੇ ਨਹੀਂ ਮੈਨੂੰ ਤਾਂ ਪਤਾ ਹੀ ਆ ਵੀ ਵੀਡੀਓ ਨਹੀਂ ਬਣਾਉਣੀ ਚਾਹੀਦੀ, ਹੈ ਨਾ। ਉਹਨਾਂ ਨੇ ਮੈਨੂੰ ਕਿਹਾ ਤਾਂ ਮੈਂ ਵਲੋਗ ਸ਼ੁਰੂ ਕਰ ਲਿਆ ਜੀ, ਠੀਕ ਆ। ਅਤੇ ਬਾਕੀ ਜਿਹੜੀ ਉੱਥੇ ਰਸਮ ਹੋ ਰਹੀ ਸੀ, ਉਹ ਰਸਮ ਮੈਂ ਪਹਿਲੀ ਵਾਰ ਦੇਖੀ, ਠੀਕ ਆ। ਮੈਨੂੰ ਨਹੀਂ ਪਤਾ ਸੀਗਾ ਵੀ ਇਹ ਇਸ ਤਰ੍ਹਾਂ ਮਤਲਬ ਹੁੰਦਾ ਗਾ, ਠੀਕ ਆ। ਤਾਂ ਹੀ ਮੈਂ ਉਸ ਵੀਡੀਓ ਦੇ ਵਿੱਚ ਕਿਹਾ ਸੀ ਵੀ ਇਹ ਜਿਹੜੇ ਰੀਤੀ ਰਿਵਾਜ਼ ਨੇ ਬੰਦ ਕਰਨੇ ਚਾਹੀਦੇ ਹੈ ਨਾ, ਵੀ ਧੀਆਂ ਲਈ ਤਾਂ ਹੈ ਨਾ, ਧੀਆਂ ਨੂੰ ਹਮੇਸ਼ਾ ਦੇਣ, ਧੀਆਂ ਦੇ ਮਾਪਿਆਂ ਨੂੰ ਹਮੇਸ਼ਾ ਦੇਣਾ ਪੈਂਦਾ। ਅਤੇ ਬਾਕੀ ਜਿਹੜੇ ਜੀਜਾ ਜੀ ਨੇ ਬਹੁਤ ਜ਼ਿਆਦਾ ਨਾਈਸ ਨੇ ਉਹ, ਹੈ ਨਾ। ਅਤੇ ਉਹਨਾਂ ਨੇ ਕਿਹਾ ਵੀ ਉਹਨਾਂ ਦਾ ਕਿਹੜਾ ਜੀਅ ਕਰਦਾ ਸੀਗਾ ਵੀ ਸ਼ਾਂਪਾਂ ਪਾਉਣ ਨੂੰ। ਅਤੇ ਮੈਂ ਕੋਈ ਵੀਡੀਓ ਦੇ ਵਿੱਚ ਇਹ ਵੀ ਨਹੀਂ ਕਿਹਾ ਵੀ ਉਹਨਾਂ ਨੇ ਮੰਗ ਕੇ ਸ਼ਾਂਪਾਂ ਲਈਆਂ ਨੇ ਵੀ ਜਾਂ ਮੰਗ ਕੇ ਸ਼ਾਂਪ ਪਵਾਈ ਆ, ਠੀਕ ਆ। ਸਿਰਫ ਮੈਂ ਰੀਤੀ ਰਿਵਾਜ਼ ਬਾਰੇ ਗੱਲ ਕਰ ਰਹੀ ਸੀ। ਅਤੇ ਦੂਸਰਾ ਨੰਬਰ ਉਹਨਾਂ ਨੇ ਕਿਹਾ ਵੀ ਆਪਾਂ ਜੇ ਰੋਕਣਾ ਗਾ ਤਾਂ ਸਾਰਿਆਂ ਨੂੰ ਰੋਕੋ। ਦੇਖੋ ਜੀ, ਆਪਾਂ ਤਾਂ ਇੱਕ ਮੈਸੇਜ ਦੇ ਸਕਦੇ ਹਾਂ, ਠੀਕ ਆ। ਬਹੁਤ ਦੁਨੀਆ ਗੀ, ਬਹੁਤ ਤਰ੍ਹਾਂ ਦੀ ਦੁਨੀਆ ਪਈ ਆ, ਸਿਰਫ ਆਪਾਂ ਰੋਕ ਹੀ ਸਕਦੇ ਉਹਨਾਂ ਨੂੰ ਕਹਿ ਕੇ, ਅਤੇ ਮੰਨਣਾ ਜਾਂ ਨਾ ਮੰਨਣਾ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕੌਣ ਮੰਨਦਾ ਨਾ। ਜੇ ਇੱਕ ਜਣਾ ਮਤਲਬ ਉਸ ਗੱਲ ਨੂੰ ਫੋਲੋ ਕਰ ਲੂਗਾ, ਉਸ ਗੱਲ ਦੇ ਉੱਤੇ ਮਤਲਬ ਇਹ ਸੋਚ ਲੂਗਾ ਵੀ ਚਲੋ ਜੀ ਹਾਂ ਵੀ ਆਪਾਂ ਨਹੀਂ ਪਾਉਣੀ, ਹੈ ਨਾ। ਜੇ ਆਪਾਂ ਉਸ ਮੁਤਾਬਕ ਹੀ ਗੱਲ ਕਰੀਏ ਵੀ ਆਪਾਂ ਛਾਂਪ ਨਹੀਂ ਪਾਉਣੀ, ਤਾਂ ਸਾਰੀ ਦੁਨੀਆ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ। ਬਸ ਇੱਕ ਮੈਂ ਮਤਲਬ ਮੈਨੂੰ ਲੱਗਿਆ ਵੀ ਜੋ ਮੈਨੂੰ ਲੱਗਿਆ ਮੈਂ ਵੀਡੀਓ ਵਿੱਚ ਬੋਲਤਾ, ਕੋਈ ਮਤਲਬ ਮੇਰਾ ਇਹ ਮਕਸਦ ਨਹੀਂ ਸੀ ਵੀ ਮੈਂ ਕਿਸੇ ਨੂੰ ਜਲੀਲ ਕਰਾਂ ਅਤੇ ਹੈ ਨਾ। ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਕਮੈਂਟ ਕਰਤੇ, ਮੈਨੂੰ ਵੀ ਲੱਗਿਆ ਮੈਂ ਉਹਨਾਂ ਕਮੈਂਟਾਂ ਦਾ ਜਵਾਬ ਦੇਵਾਂ, ਠੀਕ ਹੈ ਜੀ। ਬਸ ਜੀ ਮੈਂ ਇੱਧਰ ਸੂਟ ਕਟਿੰਗ ਕਰ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਸਟਿਚ ਕਰੂੰਗੀ ਜੀ ਮੈਂ ਸੂਟ ਨੂੰ। ਅਤੇ ਮੈਂ ਸਲਵਾਰ ਦੀ ਪਹਿਲਾਂ ਮੈਂ ਕਮੀਜ਼ ਦੀ ਲੈਂਥ ਲਾ ਲਈ ਜੀ, ਹੈ ਨਾ, ਬਾਹਾਂ ਦੀ ਲੈਂਥ ਲਾਹੀ ਆ ਅਤੇ ਆਪਣੇ ਬੈਲਟ ਦੀ ਲੈਂਥ ਲਾਹੀ ਆ, ਠੀਕ ਹੈ ਜੀ। ਹੁਣ ਮੈਂ ਸਲਵਾਰ ਦੀ ਕਟਿੰਗ ਕਰ ਰਹੀ ਹਾਂ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਪੂਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂ, ਵੀਡੀਓ ਬਣਾਵਾਂ ਸਟਿਚਿੰਗ ਦੇ ਰਿਲੇਟਡ, ਤਾਂ ਮੈਂ ਜ਼ਰੂਰ ਬਣਾਉਂਗੀ, ਠੀਕ ਹੈ ਜੀ। ਚਲੋ ਜੀ, ਆਪਾਂ ਫਟਾਫਟ ਸੂਟ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਸੂਟ ਕਟਿੰਗ ਕਰਨ ਤੋਂ ਬਾਅਦ ਮੈਂ ਬੈਠ ਗਈ ਸੂਟ ਸਟਿਚ ਕਰਨ ਲਈ। ਅਤੇ ਮਤਲਬ ਸੂਟ ਕਟਿੰਗ ਤੋਂ ਬਾਅਦ ਮੈਂ ਨਹਾ ਕੇ ਆਈ, ਨਹਾਉਣ ਤੋਂ ਬਾਅਦ ਸਿਰ ਸੁਰ ਵਾਹਿਆ, ਫਿਰ ਜੀ ਆਪਾਂ ਮਸ਼ੀਨ ਡਾਹ ਲਈ ਸੀ ਬਸ, ਠੀਕ ਹੈ ਜੀ। ਅਤੇ ਮੰਮੀ ਨੂੰ ਮੈਂ ਕਹਿ ਤਾ ਸੀ ਸਬਜ਼ੀ ਤਿਆਰ ਕਰਨ ਨੂੰ, ਮੈਂ ਕਿਹਾ ਚਲੋ ਉਹਨਾਂ ਨੇ ਸਬਜ਼ੀ ਤਿਆਰ ਕਰ ਦੇਣਗੇ। ਮੈਂ ਕਿਹਾ ਚਲੋ ਉਦੋਂ ਤੱਕ ਵੀ ਸੂਟ ਰੈਡੀ ਹੋ ਜਾਊਗਾ ਆਪਣਾ, ਅਤੇ ਫਿਰ ਮੈਂ ਮਤਲਬ ਸਬਜ਼ੀ ਨੂੰ ਤੜਕਾ ਲਾ ਲੂੰਗੀ, ਰੋਟੀ ਬਣਾ ਲੂੰਗੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਬਲੌਗ ਵੀ ਕੋਈ ਨਹੀਂ ਬਣਾਇਆ ਅਤੇ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜਦੋਂ ਕੋਈ ਇਸ ਤਰ੍ਹਾਂ ਹੈਲਪ ਕਰ ਦਿੰਦਾ, ਇਸ ਲਈ ਮੰਮੀ ਨੂੰ ਕਹਿ ਤਾ ਸੀਗਾ ਵੀ ਤੁਸੀਂ ਸਬਜ਼ੀ ਕੱਟ ਦਿਓ।
बेटा, छोड़ दो मेरे बेटे को, छोड़ दो, हटो, हटो, छोड़ दो, छोड़ दो, छोड़ दो मेरे बेटे को।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ ਉਮੀਦ ਕਰਦੀ ਹਾਂ ਫਰੈਂਡਸ। ਤੇ ਅੱਜ ਦਾ ਵਲੋਗ ਆਪਾਂ ਸਟਾਰਟ ਕਰ ਦਿੱਤਾ। ਅੱਜ ਹੈਗੀ 13 ਅਪ੍ਰੈਲ, ਯਾਨੀ ਕਿ ਵਿਸਾਖੀ, ਤੇ ਸਭ ਨੂੰ ਮੇਰੇ ਵਿਊਵਰਸ ਨੂੰ, ਠੀਕ ਹੈ ਜੀ, ਮੇਰੇ ਵੱਲੋਂ ਵਿਸਾਖੀ ਦੇ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ। ਅੱਜ ਹੈਗਾ ਵਿਸਾਖੀ ਦਾ ਦਿਹਾੜਾ ਤੇ ਆਪਾਂ ਨਾ ਕੰਮ ਕਾਰ ਕਰਕੇ ਨਾ ਰੈਡੀ ਹੋ ਗਏ ਹਾਂ ਤੇ ਮਤਲਬ ਕਿ ਬਸ ਵੈਸੇ ਹੋਰ ਕਿਤੇ ਜਾਣ ਦਾ ਪ੍ਰੋਗਰਾਮ ਨਹੀਂ ਹੈਗਾ, ਮੱਥਾ ਟੇਕ ਕੇ ਆਵਾਂਗੇ ਬਸ ਆਪਾਂ, ਮਤਲਬ ਨਾਨਕਸਰ। ਤੇ ਮੰਮੀ ਗਏ ਆ ਸੋਹੀਆਣਾ ਗੁਰਦੁਆਰਾ ਸਾਹਿਬ, ਠੀਕ ਆ। ਮਾਸੀ ਜੀ ਹੁਣੀ ਗਏ ਸੀ, ਮੰਮੀ ਉਹਨਾਂ ਨਾਲ ਚਲੇ ਗਏ ਤੇ ਤਰਨ ਵੀ ਫਿਰ ਨਾਲ ਚਲਾ ਗਿਆ ਉਹਨਾਂ ਦੇ। ਤੇ ਜਿੱਦ ਕਰਨ ਲੱਗ ਗਿਆ, ਕਹਿੰਦਾ ਮੈਂ ਤਾਂ ਕਹਿੰਦਾ ਬੜੇ ਮੰਮਾ ਨਾਲ ਜਾਊਂਗਾ। ਮੈਂ ਕਿਹਾ ਚੱਲ ਫਿਰ ਦੇਖ ਲਾ। ਮੈਂ ਮੰਮੀ ਨੂੰ ਵੀ ਕਿਹਾ, ਮੈਂ ਤੁਹਾਨੂੰ ਤੰਗ ਨਾ ਕਰੇ, ਕਹਿੰਦਾ ਚੱਲ ਕੋਈ ਗੱਲ ਨਹੀਂ, ਠੀਕ ਆ ਜੀ। ਮੈਂ ਤੇ ਨੂਰ ਜਾਵਾਂਗੇ, ਸਰਦਾਰ ਜੀ ਘਰੇ ਨਹੀਂ, ਪਾਪਾ ਜੀ ਵੀ ਘਰੇ ਆ। ਮੈਂ ਤੇ ਨੂਰ ਵੀ ਹੋ ਗਈ ਰੈਡੀ, ਮੈਂ ਤੇ ਨੂਰ ਜਾਵਾਂਗੇ ਨਾਨਕਸਰ ਤੇ ਨਾਲ ਆਪਣੇ ਫਰੈਂਡ ਜਾਊਗੀ, ਮਤਲਬ ਗੁਆਂਢੀਆਂ ਦੀ ਫਰੈਂਡ ਹੈਗੀ ਮੇਰੀ, ਠੀਕ ਆ, ਕਲਾਸਮੇਟ ਵੀ ਆ ਤੇ ਮੇਰੇ ਪਿੰਡ ਦੀ ਵੀ ਆ ਉਹ, ਠੀਕ ਆ। ਤੁਹਾਨੂੰ ਪਹਿਲਾਂ ਵੀ ਕਾਫੀ ਵਾਰ ਬਲੌਗ ਪਤਾ ਦੇਖੀ ਹੋਊਗੀ ਤੁਸੀਂ ਉਹ। ਤੇ ਬਾਕੀ ਦੇਖਦੇ ਜੇ ਤਾਂ ਹਨਾ ਉਹਨੇ ਕਹਿ ਤਾ ਵੀ ਹਾਂ ਵੀਡੀਓ ਬਣਾ ਲਾ, ਤਾਂ ਆਪਾਂ ਵੀਡੀਓ ਬਣਾਵਾਂਗੇ। ਬਾਕੀ ਫਿਰ ਕੋਸ਼ਿਸ਼ ਕਰੂੰਗੀ ਥੋੜ੍ਹਾ ਬਹੁਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ, ਠੀਕ ਆ ਜੀ। ਕੰਮ ਕਾਰ ਕਰ ਲਏ ਨੇ ਤੇ ਇੱਧਰ ਮੈਂ ਆਹ ਵਾਲੀ ਅੱਜ ਨਵੀਂ ਚਾਦਰ ਵਿਛਾਈ ਆ। ਪੂਰਾ ਚੱਕ ਦੇ ਇੱਥੋਂ ਚੁੰਨੀ। ਤੇ ਮੈਂ ਪਾਇਆ ਸੀ ਇਹ ਵਾਲਾ ਸੂਟ, ਪਹਿਲਾਂ ਵੀ ਇੱਕ ਵਾਰ ਤੁਸੀਂ ਦੇਖਿਆ ਉਹ, ਇੱਕ ਵਾਰ ਪਾਇਆ ਸੀ ਮੈਂ, ਕਾਫੀ ਟਾਈਮ ਹੋ ਗਿਆ। ਤੇ ਪਲਾਜੋ ਸੂਟ ਆ ਇਹ, ਪੈਂਟ ਪਲਾਜੋ, ਮੈਂ ਹੀ ਖੁਦ ਸਟਿਚ ਕੀਤਾ ਸੀ ਵੀ। ਬੈਕ ਕੈਮਰੇ ਤੋਂ ਦਿਖਾਊਗੀ ਨੂਰ। ਲਓ ਜੀ ਦੇਖ ਲਓ, ਮੈਂ ਪਹਿਲੀ ਵਾਰ ਪਾਇਆ ਪਲਾਜੋ ਸੂਟ। ਸਰਦਾਰ ਜੀ ਹੱਸਦੇ ਆ ਵੀ ਦਿਖਾਈ ਜਾਂਦੀ ਹੈ। ਤੇ ਬਾਕੀ ਤੁਸੀਂ ਦੱਸਿਓ ਨਾ ਕਿਸ ਤਰ੍ਹਾਂ ਦਾ ਲੱਗਦਾ ਗਾ। ਪਰ ਪੰਜਾਬੀ ਸੂਟ ਵਰਗੀ ਲੁੱਕ ਤਾਂ, ਜਿਹੜੀ ਪੰਜਾਬੀ ਸੂਟ ਨਾਲ ਲੁੱਕ ਬਣਦੀ ਆ ਉਹ ਤਾਂ ਪੰਜਾਬੀ ਸੂਟ ਨਾਲ ਹੀ ਬਣਦੀ ਆ। ਪਰ ਚਲੋ ਜੀ ਆਪਾਂ ਨੂੰ ਸ਼ੌਂਕ ਆ ਥੋੜ੍ਹਾ ਜਿਹਾ, ਆਪਾਂ ਪੂਰਾ ਕਰ ਲੈਂਦੇ ਹਾਂ। ਕਦੇ ਕਦਾਈ ਪਾਉਣੀ ਆ, ਵੈਸੇ ਰੋਜ਼ ਨਹੀਂ ਪਾਉਂਦੀ। ਰੋਜ਼ ਤਾਂ ਤੁਹਾਨੂੰ ਪਤਾ ਹੀ ਹੈ ਸਲਵਾਰ ਸੂਟ ਹੀ ਚੱਲਦਾ। ਠੀਕ ਹੈ ਜੀ, ਚਲੋ ਫਿਰ ਆਪਾਂ ਚੱਲਦੇ ਹਾਂ ਨਾਨਕਸਰ ਗੁਰਦੁਆਰੇ।
ਦੇਖੋ ਠੀਕ ਬੰਨਿਆ
ਹਾਂ।
ਲਓ ਜੀ, ਪਹੁੰਚ ਗਏ ਆਪਾਂ ਨਾਨਕਸਰ। ਠੀਕ ਹੈ ਜੀ, ਪਹਿਲਾਂ ਇਸ਼ਨਾਨ ਕਰਦੇ ਆਪਾਂ, ਫਿਰ ਮੱਥਾ ਟੇਕਾਂਗੇ। ਲਓ ਜੀ, ਇਸ਼ਨਾਨ ਵਗੈਰਾ ਕਰਨ ਤੋਂ ਬਾਅਦ ਆਪਾਂ ਆ ਗਏ ਸੀ ਜੀ ਮੱਥਾ ਟੇਕਣ ਵਾਸਤੇ ਅੰਦਰ ਦਰਬਾਰ ਸਾਹਿਬ। ਠੀਕ ਹੈ ਜੀ, ਅਤੇ ਸੰਗਤਾਂ ਕਾਫੀ ਜ਼ਿਆਦਾ ਮੱਥਾ ਟੇਕਣ ਆਈ ਹੋਈ ਸੀ, ਇਸ਼ਨਾਨ ਕਰਨ ਆਈਆਂ ਹੋਈਆਂ ਸੀਗੀਆਂ।
ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਗੁਣ ਆਰੈ ਗੁਣ ਫੇਰਾਏ। ਅਸੰਖ ਮਲੇਛਾ ਮਲ ਕਰੈ ਪਾਰੋ, ਨਾਨਕ ਨੀਚ ਕਰ ਵਿਚਾਰਾ। ਬਾਰਨ ਸਭਾ ਇਕ ਬਾਰੋ, ਜਗਤ ਬਾਬਾ ਪਾਈ ਬਲਿਕਾਰੋ।
ਹਾਂਜੀ, ਅਸੀਂ ਹੁਣੀ ਹੁਣੀ ਆਏ ਹਾਂ, ਥੱਕ ਗਏ, ਪਾਣੀ ਪੂਣੀ ਪੀ ਲਿਆ, ਮੈਂ ਤਾਂ ਸਿਰ ਵੀ ਦੁਖਣ ਲੱਗ ਗਿਆ, ਗੋਲੀ ਵੀ ਲੈਤੀ ਹੈਗੀ ਹੁਣੇ ਹੁਣੇ ਆ ਕੇ। ਅਤੇ ਹੁਣ ਨਾ ਟਾਈਮ ਜਿਹੜਾ ਹੈਗਾ ਨਾ, ਟਾਈਮ ਹੋ ਗਿਆ 1 ਵਜਣ 'ਚ 10 ਕੁ ਮਿੰਟ ਬਾਕੀ ਨੇ। ਠੀਕ ਆ ਜੀ, ਅਤੇ ਮੈਂ ਸਰਦਾਰ ਜੀ ਨੂੰ ਫੋਨ ਲਾਈ ਜਾਂਦੀ ਹਾਂ, ਫੋਨ ਨਹੀਂ ਚੱਕਦੇ ਹੈਗੇ। ਅਤੇ ਉਹਨਾਂ ਨੇ ਵੀ ਕੰਮ ਜਾਣਾ ਸੀਗਾ, ਉੱਥੇ ਗਏ ਹੋਏ ਨੇ। ਅਤੇ ਬਸ ਉਹਨਾਂ ਨੂੰ ਫੋਨ ਕਰਕੇ ਪੁੱਛਦੀ ਹਾਂ ਵੀ ਰੋਟੀ ਰੂਟੀ ਦਾ ਕਿਵੇਂ ਕਰਨਾ। ਸਿਰ ਬੜਾ ਦੁਖੀ ਜਾਂਦਾ, ਥੋੜ੍ਹਾ ਜਿਹਾ ਰੈਸਟ ਕਰਦੇ ਪਹਿਲਾਂ ਤਾਂ, ਥੱਕ ਗਏ ਇੱਕਦਮ, ਪੈਰ ਦੁਖਣ ਲੱਗ ਗਏ, ਮੈਂ ਤਾਂ ਤੁਰਿਆ ਨਹੀਂ ਜਾਂਦਾ ਫਰੈਂਡਸ, ਮੈਂ ਕਦੇ ਜ਼ਿਆਦਾ ਤੁਰੀ ਨਹੀਂ ਹੈਗੀ, ਬਸ ਬੱਚੇ ਸੀਗੇ ਨਾਲ ਅਤੇ ਸਾਰੇ ਕਹਿੰਦੇ ਤੁਰ ਕੇ ਚੱਲਦੇ। ਕੰਨ ਪਤਾ ਨਹੀਂ ਕਿਉਂ ਬੰਦ ਜਿਹਾ ਹੋਇਆ ਪਿਆ ਇੱਧਰੋਂ। ਚਲੋ ਜੀ, ਆਪਾਂ ਥੋੜ੍ਹਾ ਜਿਹਾ ਰੈਸਟ ਕਰਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ।
ਲਓ ਜੀ, ਆਪਾਂ ਪੂੜੇ ਬਣਾ ਕੇ ਕਰ ਲਏ ਰੈਡੀ ਤੇ ਆਪਾਂ ਪਹਿਲਾਂ ਥਾਲ ਲਵਾਵਾਂਗੇ, ਫਿਰ ਦੇ ਦਾਂਗੇ ਪਾਪਾ ਜੀ ਨੂੰ, ਕਿਉਂਕਿ ਸਰਦਾਰ ਜੀ ਨਾ ਲੇਟ ਹੋ ਗਏ, ਕਿਉਂਕਿ ਪਾਪਾ ਜੀ ਨੂੰ ਭੁੱਖ ਲੱਗੀ, ਫਿਰ ਮੈਂ ਨਾ ਪੂੜੇ ਬਣਾ ਲਏ ਨੇ। ਤਾਂ ਪਹਿਲਾਂ ਥਾਲ ਲਵਾਵਾਂਗੇ ਪਹਿਲਾਂ, ਫਿਰ ਪਾਪਾ ਜੀ ਨੂੰ ਦੇ ਦਾਂਗੇ, ਠੀਕ ਹੈ ਜੀ। ਵੈਸੇ ਵੀ ਅੱਜ ਵਿਸਾਖੀ ਦਾ ਜਿਹੜਾ ਹੈਗਾ ਦਿਨ ਹੈਗਾ, ਠੀਕ ਆ। ਤੇ ਸਰਦਾਰ ਜੀ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਆਪਾਂ ਘਰੇ ਬਣਾ ਲਾਂਗੇ ਕੁਛ ਪਕੌੜੇ ਵਗੈਰਾ, ਬੱਚੇ ਖਾ ਲੈਣਗੇ, ਮੈਂ ਚਲੋ ਖਾ ਲਾਂਗੇ ਹਨਾ। ਤੇ ਫਿਰ ਸਰਦਾਰ ਜੀ ਕਹਿੰਦੇ ਵੀ ਨਹੀਂ, ਪਕੌੜੇ ਘਰੇ ਨਹੀਂ ਬਣਾਉਣੇ, ਮੈਂ ਲਈ ਆਊਂਗਾ ਕੁਛ ਨਾ ਕੁਛ, ਜਿਹੜਾ ਤੁਹਾਡਾ ਦਿਲ ਕਰਦਾ ਖਾਣ ਨੂੰ ਦੱਸ ਦਿਓ, ਆਪਾਂ ਉਹ ਲੈ ਆਵਾਂਗੇ। ਤੇ ਸਰਦਾਰ ਜੀ ਨੂੰ ਵੇਟ ਕਰ ਰਹੀ ਹਾਂ ਮੈਂ ਸਰਦਾਰ ਜੀ ਦਾ, ਫੋਨ ਕਰਕੇ ਹਟੀ ਹਾਂ। ਮੈਂ ਕਿਹਾ ਹੁਣ ਉਹਨਾਂ ਨੂੰ ਕਹਿੰਦੇ ਵੀ ਮੈਨੂੰ ਟਾਈਮ ਲੱਗ ਜੂਗਾ, ਤਾਂ ਫਿਰ ਮੈਂ ਤਾਂ ਕਰਕੇ ਨਾ ਪੂੜੇ ਬਣਾ ਲਏ ਸੀ। ਮੈਂ ਕਿਹਾ ਚਲੋ ਪੂੜੇ ਦੇ ਦੂੰਗੀ ਪਾਪਾ ਜੀ ਨੂੰ, ਤੇ ਫਿਰ ਠਹਿਰ ਕੇ ਜਦੋਂ ਸ਼ਾਮ ਨੂੰ ਚਾਹ ਟਾਈਮ ਹੋਊਗਾ, ਫਿਰ ਪਾਪਾ ਜੀ ਨੂੰ ਦੇ ਦਾਂਗੇ ਆਪਾਂ। ਸਰਦਾਰ ਜੀ ਕਹਿੰਦੇ ਸੀ ਪਕੌੜੇ ਵਗੈਰਾ ਲੈ ਆਵਾਂਗੇ, ਬਾਕੀ ਦੇਖਦੇ ਹਾਂ। ਚਲੋ ਜੀ, ਆਪਣੇ ਤਿਆਰ ਹੋ ਗਏ ਤੇ ਜਿਹੜੇ ਬਰਤਨ ਨੇ ਆਪਾਂ ਉਹ ਸਾਫ਼ ਕਰ ਦਿੰਦੇ ਹਾਂ, ਠੀਕ ਹੈ ਜੀ। ਕੁਛ ਕੁ ਜਿਹੜੇ ਹੋਏ ਆ ਇੱਕ ਦੋ।
ਸਾਰਾ ਤਾਂ ਘਰੇ ਭਰੇ ਆਉਣਗੇ।
ਅੱਛਾ।
ਲਓ ਜੀ, ਸਰਦਾਰ ਜੀ ਆ ਗਏ ਸੀਗੇ। ਸਰਦਾਰ ਜੀ ਲੈ ਕੇ ਆਏ ਸੀਗੇ ਬ੍ਰੈਡ ਅਤੇ ਪਕੌੜੇ। ਪਹਿਲਾਂ ਉਹਨਾਂ ਨੇ ਫੋਨ ਕਰਕੇ ਪੁੱਛ ਲਿਆ ਸੀਗਾ, ਤੁਸੀਂ ਕੀ ਖਾਣਾ ਗਾ, ਸਮੋਸੇ ਖਾਣੇ ਆ ਜਾਂ ਗੋਲੇ ਖਾਣੇ ਆ ਜਾਂ ਬ੍ਰੈਡ ਖਾਣੇ ਆ। ਫਿਰ ਮੈਂ ਉਹਨਾਂ ਨੂੰ, ਨੂਰ ਕਹਿੰਦੀ ਬ੍ਰੈਡ ਖਾਣੇ ਆ। ਮੈਂ ਫਿਰ ਕਿਹਾ ਤੁਸੀਂ ਸਾਰਿਆਂ ਵਾਸਤੇ ਬ੍ਰੈਡ ਹੀ ਲਿਓ, ਪਕੌੜੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਲੈ ਆਂਦੇ। ਲਓ ਜੀ, ਪਹਿਲਾਂ ਆਪਾਂ ਥਾਲ ਲਵਾਵਾਂਗੇ ਜੀ ਬਾਬਾ ਜੀ ਨੂੰ, ਉਸ ਤੋਂ ਬਾਅਦ ਆਪਾਂ ਖਾਵਾਂਗੇ ਜੀ। ਲਓ ਜੀ, ਮੈਂ ਬਾਬਾ ਜੀ ਦਾ ਥਾਲ ਤਿਆਰ ਕਰ ਲਿਆ ਅਤੇ ਬਸ ਹੁਣ ਮੈਂ ਲਗਾਉਂਗੀ ਜੀ ਥਾਲ। ਅਤੇ ਤੁਸੀਂ ਵੀ ਦੇਖ ਲਓ ਜੀ ਕਿਸ ਤਰ੍ਹਾਂ ਮੈਂ ਥਾਲ ਲਵਾਉਂਦੀ ਹੁੰਦੀ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਬਾਬਾ ਜੀ ਦਾ ਰੁਮਾਲ ਰੱਖਿਆ ਹੋਇਆ ਸਪੈਸ਼ਲ, ਠੀਕ ਹੈ ਜੀ। ਜਿਹੜੇ ਬਾਬਾ ਜੀ ਦੇ ਬਰਤਨ ਵੀ ਆਪਾਂ ਸਪੈਸ਼ਲ ਰੱਖੇ ਹੋਏ ਨੇ। ਅਤੇ ਤੁਸੀਂ ਬਿਲਕੁਲ ਸਾਹਮਣੇ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਹਮਣੇ ਬਿਲਕੁਲ ਕਿਚਨ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿੱਥੇ ਮੈਂ ਜਾਊਂਗੀ, ਬਾਬਾ ਜੀ ਦਾ ਰੂਮ ਆ, ਉੱਥੇ ਆਪਾਂ ਥਾਲ ਲਵਾਵਾਂਗੇ, ਠੀਕ ਹੈ ਜੀ। ਬਸ ਬੇਨਤੀ ਕਰਦੇ ਹੁੰਦੇ ਆਪਾਂ ਹੈ ਨਾ ਵੀ ਪਰਮਾਤਮਾ ਸੁੱਖ ਸ਼ਾਂਤੀਆਂ ਬਖਸ਼ੇ ਹੈ ਨਾ। ਤੁਸੀਂ ਜਿਹੜੀ ਆਪਾਂ ਨੂੰ ਖਾਣ, ਮਤਲਬ ਖਾਣ ਪੀਣ ਵਾਸਤੇ ਦਾਤ ਬਖਸ਼ੀ ਹੈ, ਠੀਕ ਹੈ ਜੀ। ਅਤੇ ਉਹਦੇ ਵਿੱਚੋਂ ਪਹਿਲਾਂ ਤੁਹਾਡੇ ਲਈ ਥਾਲ ਲੈ ਕੇ ਆਏ ਹਾਂ ਹੈ ਨਾ। ਤੁਸੀਂ ਥਾਲ ਨੂੰ ਮਤਲਬ ਹਾਜ਼ਰ ਸਮਝਿਓ, ਭੋਗ ਲਵਾਇਓ, ਠੀਕ ਹੈ ਜੀ। ਅਤੇ ਬਸ ਇਸ ਤਰ੍ਹਾਂ ਆਪਾਂ ਬੇਨਤੀ ਕਰ ਦਿੰਦੇ ਹੁੰਦੇ ਹਾਂ। ਫਿਰ ਉਸ ਤੋਂ ਬਾਅਦ ਮਤਲਬ 5-7 ਮਿੰਟ ਬਾਅਦ ਆਪਾਂ ਥਾਲ ਚੱਕ ਲਿਆਉਂਦੇ ਜੀ। ਫਿਰ ਉਹ ਸਾਰੇ ਜਿਹੜੇ ਮਤਲਬ ਬ੍ਰੈਡ ਹੋਣਗੇ ਜਾਂ ਪ੍ਰਸ਼ਾਦੇ ਲਾ ਲਓ, ਜਿਹਦਾ ਵੀ ਆਪਾਂ ਥਾਲ ਲਵਾਉਂਦੇ ਹਾਂ, ਮਿਕਸ ਕਰ ਦਿੰਦੇ ਹਾਂ ਵਿੱਚ ਬਸ। ਫਿਰ ਆਪਾਂ ਛਕ ਲੈਂਦੇ ਹਾਂ, ਠੀਕ ਹੈ ਜੀ। ਬਸ ਥੋੜ੍ਹਾ ਟਾਈਮ ਬਾਅਦ ਮੈਂ ਥਾਲ ਚੱਕ ਲਿਆਉਂਗੀ ਅਤੇ ਫਿਰ ਆਪਾਂ ਸਾਰਿਆਂ ਨੂੰ ਦੇ ਦਾਂਗੇ ਜੀ ਖਾਣ ਵਾਸਤੇ। ਫਰੈਂਡਸ, ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ, ਪਤਾ ਨਹੀਂ ਕਾਹਦੇ ਨਾਲ ਖਰਾਬ ਹੋ ਗਿਆ, ਪਤਾ ਨਹੀਂ ਤਾਂ ਐਵੇਂ ਹੋ ਗਿਆ ਵੀ ਬਰਫ਼ ਪਾਉਣ ਲੱਗ ਗਈ। ਬਰਫ਼ ਮੈਂ ਤਾਂ ਘੱਟ ਹੀ ਪਾਉਂਦੀ ਹਾਂ, ਮੰਮੀ ਕਈ ਵਾਰ ਜ਼ਿਆਦਾ ਪਾ ਦਿੰਦੇ ਆ, ਫਿਰ ਨਾ ਗਲਾ ਖਰਾਬ ਹੋ ਜਾਂਦਾ। ਅਤੇ ਮੈਂ ਤਾਂ ਹੁਣ ਨਾ ਪਾਣੀ ਦੂਸਰਾ ਹੀ ਪੀਆ ਕਰੂੰਗੀ, ਕਿਉਂਕਿ ਹਾਲੇ ਜਿਹੜਾ ਗਰਮੀ ਦਾ ਮੌਸਮ ਸਟਾਰਟ ਹੋਇਆ ਹੈਗਾ ਅਤੇ ਗਲੇ ਨੂੰ ਨਾ ਕਾਫੀ ਜ਼ਿਆਦਾ ਫਰਕ ਪੈ ਰਿਹਾ ਜਦੋਂ ਆਪਾਂ ਠੰਡਾ ਪਾਣੀ ਪੀਂਦੇ ਹਾਂ। ਬੱਚਿਆਂ ਲਈ ਵੀ ਠੀਕ ਨਹੀਂ ਹੈਗਾ ਹਾਲੇ ਬਰਫ਼ ਵਾਲਾ ਪਾਣੀ, ਅਤੇ ਮੇਰਾ ਤਾਂ ਗਲਾ ਬਿਲਕੁਲ ਹੀ ਖਰਾਬ ਹੋ ਜਾਂਦਾ। ਲਓ ਜੀ, ਮੰਮੀ ਪਾਪਾ ਜੀ ਨੂੰ ਪਾ ਕੇ ਦੇ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਮੈਂ ਦੇ ਕੇ ਆਉਂਦੀ ਮੰਮੀ ਪਾਪਾ ਜੀ ਨੂੰ ਅਤੇ ਤੁਸੀਂ ਵੀ ਖਾ ਲਓ ਜੀ। ਵਿਸਾਖੀ ਦੇ ਹੈ ਨਾ ਤਿਉਹਾਰ ਕਰਕੇ ਆਪਾਂ ਲੈ ਕੇ ਆਏ ਹਾਂ ਜੀ, ਠੀਕ ਆ। ਵੈਸੇ ਤਾਂ ਮੈਂ ਪਹਿਲਾਂ ਪੂੜੇ ਬਣਾ ਕੇ ਪਾਪਾ ਜੀ ਨੂੰ ਖਵਾ ਦਿੱਤੇ ਨੇ, ਦੇਖ ਲੈਂਦੇ ਹਾਂ ਜਿਹਨਾਂ ਨੂੰ ਨਾ ਖਾਣਾ ਫਿਰ ਆਪਾਂ ਰੱਖ ਦਾਂਗੇ ਜੀ, ਠੀਕ ਆ। ਚਾਹ ਦੇ ਨਾਲ ਉਹਨਾਂ ਨੂੰ ਦੇ ਦਾਂਗੇ। ਅਤੇ ਠੀਕ ਹੈ ਜੀ, ਤੁਸੀਂ ਵੀ ਖਾ ਲਓ ਜੀ ਬ੍ਰੈਡ ਪਕੌੜੇ, ਠੀਕ ਹੈ ਜੀ।
ਵੀਡੀਓ ਲੱਗੀ ਪਈ ਸੀ, ਮੈਨੂੰ ਪਤਾ ਹੀ ਨਹੀਂ ਹੈਗਾ। ਚਲੋ ਜੀ, ਆਪਾਂ ਅੰਦਰ ਚੱਲਦੇ ਹਾਂ, ਠੀਕ ਆ। ਤੇ ਸਾਰੇ ਖਾਵਾਂਗੇ ਬੈਠ ਕੇ, ਸਰਦਾਰ ਜੀ ਵੀ ਖਾਣਗੇ। ਤਰਨ ਵੀ ਕਹਿੰਦਾ ਮੈਂ ਖਾਣਾ ਨਹੀਂ ਹੈਗਾ।
ਹਾਂ,
ਲੋ।
मैं ट्राई करता हूँ।
ਹਾਂ, ਮੈਂ ਛਕਿਆ ਸਾਰਾ।
हाँ भाई।
ਵਿਸਾਖੀ ਦੀਆਂ ਮੁਬਾਰਕਾਂ ਦੇ ਦਿਓ। ਪਹਿਲਾਂ ਆਵਾਜ਼ ਘੱਟ ਕਰੋ ਜੀ, 2 ਮਿੰਟ ਆਵਾਜ਼ ਘੱਟ ਕਰਿਓ। ਲਓ ਜੀ, ਸਰਦਾਰ ਜੀ ਬੋਲਣਗੇ ਅੱਜ।
ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਦਾ ਤੁਹਾਨੂੰ ਖੁਸ਼ ਰੱਖੇ।
ਚਲੋ ਜੀ, ਆਪਾਂ ਵੀ ਕਰਦੇ ਹਾਂ ਨਾ, ਖਾਂਦੇ ਹਾਂ ਹੁਣ, ਠੀਕ ਆ ਜੀ। ਬ੍ਰੈਡ ਪਕੌੜੇ ਮੈਂ ਆਪਦੇ ਲਈ ਵੀ ਲੈ ਕੇ ਆਉਣੀ ਆ। ਕਰਦਾ ਬੰਦ। ਅਸੀਂ ਲੈ ਲੈ ਉਹ ਗਾਈ
ਲਾ ਲਓ ਦੂਰ
ਉਹ ਨਹੀਂ ਹੈਗਾ ਡਿਸਪੋਜ਼ਲ ਆਪਣੇ, ਉਹ ਤਾਂ ਦੂਜੇ ਆ
ਹੈਗੇ ਹੈਗੇ।
इंस्पेक्टर होकर भी मैं कुछ नहीं कर सकता।
ਚਾਹ ਵਾਲੇ।
शर्ट सिलवाना था, कुर्ता बना लिया।
ਗਲਾਸ ਵੀ ਪਾ ਲਓ ਥੋੜਾ, ਗਲਾਸ ਵੀ ਪਾ ਲਓ।
उस बेदर ने हमारा कुर्ता बना दिया। ठोको ताली।
ਚਲੋ ਜੀ, ਆਪਾਂ ਖਾ ਲਈਏ ਪਹਿਲਾਂ ਹਨਾ, ਫਿਰ ਤੁਹਾਨੂੰ ਮਿਲਦੇ। ਟਾਈਮ ਹੋ ਗਿਆ ਜੀ 8:15 ਵਜੇ ਦਾ, ਠੀਕ ਆ। ਤੇ ਸ਼ਾਮ ਮਤਲਬ ਬਹੁਤ ਹਨੇਰਾ ਹੋ ਗਿਆ ਬਾਹਰ, ਤੇ ਮੈਂ ਹੁਣੇ ਹੁਣੇ ਰੋਟੀ ਬਣਾ ਕੇ ਹਟੀ ਹਾਂ, ਮਤਲਬ ਇੱਥੇ ਨਾ ਸੈਲਫ ਵਗੈਰਾ ਸਾਫ਼ ਕਰਨੀ ਆ, ਤੇ ਰੋਟੀ ਬਣਾ ਕੇ ਹਟੀ ਹਾਂ। ਮੰਮੀ ਪਾਪਾ ਨੇ ਰੋਟੀ ਖਾ ਲਈ ਤੇ ਨੂਰ ਨੇ ਵੀ ਖਾ ਲਈ। ਨੂਰ ਕਹਿੰਦੀ ਮੈਂ ਦਹੀਂ ਖਾਣੀ ਆ, ਮੈਂ ਰੋਟੀ ਨਹੀਂ ਖਾਧੀ। ਕਹਿੰਦੀ ਜੇ ਮੈਨੂੰ ਲੋੜ ਹੋਈ ਤਾਂ ਮੈਂ ਖਾ ਲੂੰਗੀ, ਕਿਉਂਕਿ ਨਾ ਅਸੀਂ ਮਤਲਬ ਅੱਜ ਮੈਂ ਆਪਾਂ ਉਦੋਂ ਤੁਹਾਨੂੰ ਦਿਖਾਇਆ ਸੀ ਨਾ ਦੁਪਹਿਰੇ ਸਰਦਾਰ ਜੀ ਲੈ ਕੇ ਆਏ ਸੀਗੇ ਬ੍ਰੈਡ, ਠੀਕ ਆ। ਉਦੋਂ ਖਾ ਲਏ ਆਪਾਂ ਬ੍ਰੈਡ। ਫਿਰ ਉਸ ਤੋਂ ਬਾਅਦ ਨਾ ਜਿਹੜੇ ਬਚੇ ਸੀਗੇ ਪਕੌੜੇ ਤੇ ਦੋ ਬ੍ਰੈਡ ਬਚੇ ਸੀਗੇ, ਉਹ ਸਾਰਿਆਂ ਨੇ ਜਦੋਂ ਸ਼ਾਮ ਨੂੰ ਮੈਂ ਚਾਹ ਬਣਾਈ ਉਦੋਂ ਖਾ ਲਏ ਨਾਲ, ਹੈ ਨਾ। ਤੇ ਹੁਣ ਅਜੇ ਇੰਨੀ ਭੁੱਖ ਜਿਹੀ ਨਹੀਂ ਹੈਗੀ। ਤੇ ਹੁਣ ਸਰਦਾਰ ਜੀ ਲੈ ਕੇ ਆਏ ਸੀਗੇ ਦਹੀਂ, ਤੇ ਮੈਂ ਰਾਇਤਾ ਬਣਾ ਲਿਆ ਸੀ ਬੂੰਦੀ ਵਗੈਰਾ ਪਾ ਕੇ, ਠੀਕ ਆ ਜੀ, ਦਾ ਰਾਇਤਾ ਬਣਾ ਲਿਆ ਸੀਗਾ। ਬਸ ਮੈਂ ਤੇ ਸਰਦਾਰ ਜੀ ਰਹਿੰਦੇ ਹਾਂ, ਠੀਕ ਆ। ਤਰਨ ਨੇ ਵੀ ਖਾ ਲਈ ਰੋਟੀ, ਤੇ ਬਾਕੀ ਸਾਰੀ ਕਿਚਨ ਦੀ ਸਫਾਈ ਕਰੂੰਗੀ ਹੁਣ ਮੈਂ, ਠੀਕ ਆ। ਤੇ ਬਰਤਨ ਪਹਿਲਾਂ ਸਾਫ਼ ਹੋ ਚੁੱਕੇ ਨੇ ਇੱਕ ਵਾਰ, ਠੀਕ ਆ। ਹੁਣ ਦੁਬਾਰਾ ਫਿਰ ਜਿਹੜੇ ਬਰਤਨ ਆਪਣੇ ਹੁਣ ਰੋਟੀ ਖਾਧੀ ਆ ਜਿਹੜੀ ਹੈ ਨਾ, ਉਹ ਵਾਲੇ ਹੋ ਜਾਣਗੇ, ਫਿਰ ਜਦੋਂ ਅਸੀਂ ਖਾਵਾਂਗੇ ਫਿਰ ਉਹ ਵਾਲੇ ਹੋ ਜਾਣਗੇ ਨਾ। ਤੇ ਇੱਧਰ ਮੈਂ ਅੱਜ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਸੀ, ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾ ਦਿੰਦੀ ਹਾਂ ਫਰੈਂਡਸ। ਲਓ ਜੀ, ਮੈਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਈ ਸੀਗੀ, ਤੇ ਸਰਦਾਰ ਜੀ ਨੇ ਕੱਲ੍ਹ ਲੈ ਕੇ ਆਏ ਸੀਗੇ ਸ਼ਿਮਲਾ ਮਿਰਚ, ਇੱਕ ਗੋਭੀ ਲੈ ਕੇ ਆਏ ਸੀਗੇ। ਫਿਰ ਮੈਂ ਪਹਿਲਾਂ ਗੋਭੀ ਬਣਾ ਲਈ ਸੀ ਕੱਲ੍ਹ, ਤੇ ਅੱਜ ਮੈਂ ਸ਼ਿਮਲਾ ਮਿਰਚ ਬਣਾਈ ਹੈ, ਠੀਕ ਆ ਜੀ। ਤੇ ਬਸ ਹੁਣ ਮੈਂ ਸਾਰੀ ਕਿਚਨ ਦੀ ਕਲੀਨਿੰਗ ਕਰੂੰਗੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹੁਣੇ ਮੈਂ ਰੋਟੀ ਬਣਾ ਕੇ ਹਟੀ ਹਾਂ, ਆਹ ਆਟਾ, ਤੇ ਸਾਫ਼ ਕਰੂੰਗੀ ਕਿਚਨ, ਠੀਕ ਆ ਜੀ। ਬਰਤਨ ਵੀ ਸਾਫ਼ ਕਰ ਦੂੰਗੀ।
ਤੇ ਨਾ ਸਿਰਫ ਲੈਸ ਲਾਉਣ ਵਾਲੀ ਰਹਿੰਦੀ ਆ ਦੋਨਾਂ ਦੇ ਉੱਤੇ, ਦੋਨਾਂ ਸੂਟਾਂ ਦੇ ਉੱਤੇ ਲੈਸ ਲੱਗੂਗੀ। ਆਪਾਂ ਉਹ ਲੈਸ ਲੈ ਕੇ ਆਉਣ ਵਾਲੀ ਸੀਗੀ ਤਾਂ ਕਰਕੇ, ਕਿਉਂਕਿ ਫਿਰ ਮੈਂ ਲੈਸ ਲੈ ਆਈ ਸੀਗੀ ਅਤੇ ਆਪਾਂ ਉਹ 'ਤੇ ਅਟੈਚ ਕਰਨੀ ਲੈਸ। ਸਲਵਾਰਾਂ ਵਗੈਰਾ ਤਿਆਰ ਨੇਗੀਆਂ, ਠੀਕ ਆ, ਕਮੀਜ਼ ਵੀ ਰੈਡੀ ਨੇ, ਬਸ ਇਕੱਲੇ ਲੈਸਾਂ ਦਾ ਕੰਮ ਰਹਿ ਗਿਆ। ਅਤੇ ਜਦੋਂ ਸੂਟ ਰੈਡੀ ਹੋ ਗਿਆ ਫਿਰ ਮੈਂ ਤੁਹਾਨੂੰ ਦਿਖਾਉਂਗੀ। ਹਾਂਜੀ, ਫਿਰ ਅੱਜ ਦੇ ਵਲੋਗ the and ਆਪਾਂ ਇੱਥੇ ਕਰਦੇ ਹਾਂ ਜੀ, ਠੀਕ ਆ ਜੀ। ਜੇ ਪਲੀਜ਼ ਚੈਨਲ 'ਤੇ ਨਵੇਂ ਹੋ ਨਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਹਨਾ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ, ਤੇ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰਨਗੇ। ਤੇ ਚਲੋ ਜੀ, ਫਿਰ ਮਿਲਦੇ ਆਪਾਂ ਨੈਕਸਟ ਵਲੋਗ ਦੇ ਨਾਲ। Thank you ਜੀ, ਬਾਏ ਬਾਏ।